ਜਦੋਂ ਮੈਂ ਕਬੱਡੀ ਨੂੰ ਦੇਖ ਰਿਹਾ ਸੀ, ਖਾਸ ਕਰਕੇ ਜਿੰਨਾ ਟਾਈਮਾਂ ਦੇ ਵਿੱਚ ਬਾਦਲ ਸਰਕਾਰ ਸੀਗੀ ਤੇ ਬਠਿੰਡੇ ਕਬੱਡੀ ਕੱਪ ਹੋਏ, ਇੱਕ ਵਾਰੀ ਸ਼ਾਹਰੁਖ ਖਾਨ ਆਇਆ, ਇੱਕ ਵਾਰੀ ਪ੍ਰਿਯੰਕਾ ਚੋਪੜਾ ਆਈ, ਇੱਕ ਵਾਰੀ ਅਕਸ਼ੇ ਕੁਮਾਰ ਆਇਆ, ਬੜੀ ਭੀੜ ਹੁੰਦੀ ਸੀ, ਬੜੇ ਪੈਸੇ ਲਾਏ ਗਏ। ਤੇ ਮੈਂ ਇਹ ਗੱਲ ਸੋਚੀ ਸਾਰੀ ਵੀ ਇਸ ਗੱਲ ਦਾ ਕੀ ਫਾਇਦਾ, ਮਤਲਬ ਕਬੱਡੀ ਨੂੰ ਕੀ ਫਾਇਦਾ ਇਸ ਗੱਲ ਦਾ। ਤੇ ਉੱਥੋਂ ਮੇਰੇ ਮਨ 'ਚ ਆਈ ਗੱਲ ਇਹ ਕਿ ਮੈਂ ਕਬੱਡੀ ਤੇ ਕੋਈ ਜਿਹੜੀ ਆ ਉਹ ਵੈਬ ਸੀਰੀਜ਼ ਕਰਾਂ। ਉਸ ਤੋਂ ਬਾਅਦ ਮੈਂ ਕੁਝ ਲੋਕਾਂ ਨੂੰ, ਜਿਵੇਂ ਪਿੰਡ ਆ ਇੱਕ ਘਰਾਚੋਂ, ਉੱਥੇ ਮੇਰੇ ਬਹੁਤ ਸਾਰੇ ਦੋਸਤ ਨੇ, ਘਰਾਚੋਂ ਦੇ ਕਈ ਖਿਡਾਰੀ ਨੇ ਜਿਹੜੇ ਕਬੱਡੀ ਦੇ ਨੇ, ਕਿਸੇ ਟਾਈਮ ਹੁੰਦੇ ਸੀ ਕਈ ਖਿਡਾਰੀ, ਹੁਣ ਉਹ ਵਿਚਾਰੇ ਮੈਂ ਪੱਠੇ ਕੁਤਰਦੇ ਦੇਖੇ ਜਾਂ ਪੱਠੇ ਲਿਆਉਂਦੇ ਦੇਖੇ ਇੱਕ ਬਲਦ ਵਾਲੀ ਗੱਡੀ ਤੇ, ਹਨਾ, ਤਾਂ ਮੈਂ ਉਹਨਾਂ ਦੀ ਮਾੜੀ ਹਾਲਤ ਵੀ ਦੇਖੀ। ਫਿਰ ਆਹ ਗੱਲਾਂ ਵਾਪਰ ਗਈਆਂ ਵੀ ਕਿਸੇ ਦਾ ਕਤਲ ਹੋ ਗਿਆ, ਹਨਾ, ਚਾਹੇ ਉਹ ਸੰਦੀਪ ਨੰਗਲ ਅੰਬੀਆਂ ਦਾ ਹੋਵੇ ਜਾਂ ਕੋਈ ਹੋਰ ਘਟਨਾ ਹੋਵੇ, ਉਹ ਸਾਰੀਆਂ ਗੱਲਾਂ ਜੁੜ ਗਈਆਂ। ਤਾਂ ਮੇਰੇ ਮਨ 'ਚ ਸੀ ਕਿ ਮੇਰਾ ਇੱਕ ਪਾਤਰ ਆ ਜਿਹੜਾ, ਉਹਦੇ ਲਈ ਪਿੱਠ ਭੂਮੀ ਤਾਂ ਸਾਰੀ ਤਿਆਰ ਹੋ ਗਈ। ਹੁਣ ਇਸ ਸਾਰੀ ਗੱਲ ਨੂੰ ਆਪਾਂ ਕਬੱਡੀ ਦੇ ਸੰਦਰਭ 'ਚ ਕਹਿਣਾ ਕਿ ਸਾਡਾ ਮੁੱਖ ਜਿਹੜਾ ਵਿਸ਼ਾ ਉਹ ਕਬੱਡੀ ਹੋਊਗਾ, ਤੇ ਕਬੱਡੀ 'ਚ ਹੀ ਪੋਲਿਟਿਕਸ ਆ, ਕਬੱਡੀ 'ਚ ਹੀ ਪੁਲਿਸ ਤੰਤਰ ਆ, ਕਬੱਡੀ ਦੇ ਵਿੱਚ ਹੀ ਗੈਂਗਸਟਰ ਨੇ, ਕਬੱਡੀ 'ਚ ਹੀ ਯੰਗਸਟਰ ਨੇ। ਹੁਣ ਤੁਸੀਂ ਉਹਦੇ 'ਚ ਕਬੱਡੀ ਨੂੰ ਪਿਆਰ ਕਰਨ ਵਾਲੇ, ਉਹਦੇ ਵਿੱਚ ਹਰ ਤਰ੍ਹਾਂ ਇੱਕ ਡਾਇਲੌਗ ਹੈ ਨਾ, ਇੱਕ ਇੱਕ ਕਰੈਕਟਰ ਕਹਿੰਦਾ ਯਾਰ ਆਪਾਂ ਕੀ ਲੈਣਾ ਯਾਰ ਕਬੱਡੀ ਤੋਂ, ਕਬੱਡੀ ਦੇ ਆਸਰੇ ਇੱਕ ਵਾਰੀ ਬਾਹਰ ਨਿਕਲ ਜਾਂਗੇ। ਇਹ ਵੀ ਇੱਕ ਪੱਖ ਆ, ਹਨਾ। ਉਹ ਜਿੰਨੇ ਪੱਖ ਨੇ ਉਹ ਸਾਰੇ, ਜਦੋਂ ਫਿਰ ਮੈਂ ਉਹਦੀ ਸਟੱਡੀ ਕੀਤੀ ਤਾਂ ਮੈਂ ਉਹ ਕੋਸ਼ਿਸ਼ ਕੀਤੀ ਕਿ ਸਾਰੀਆਂ ਗੱਲਾਂ ਕਲੀਅਰ ਹੋ ਜਾਣ, ਨਸ਼ੇ ਕਿਵੇਂ ਹੁੰਦੇ ਨੇ, ਔਰ ਜਿਹੜੇ ਲੋਕ ਕਬੱਡੀ ਨੂੰ ਚੰਗਾ ਕਰਨਾ ਚਾਹੁੰਦੇ ਨੇ, ਜਿਵੇਂ ਉਹ ਇੱਕ ਗੁਰਪ੍ਰੀਤ ਤੋਤੀ ਦਾ ਕਰੈਕਟਰ ਆ ਜਿਹੜਾ, ਉਹ ਉਹਦਾ ਕਮੈਂਟੇਟਰ ਦਾ ਕਮੈਂਟਰੀ ਕਰਦਾ ਹੁੰਦਾ, ਉਹ ਉਹਦੀ ਇੱਕ ਇੰਟਰਵਿਊ ਲੈ ਰਿਹਾ ਤੇ ਉਹ ਉਹਦੇ 'ਚ ਕਹਿ ਰਿਹਾ ਕਿ ਗੁਰਦੀਸ਼ ਬਾਈ ਕਬੱਡੀ ਦਾ ਯੋਧਾ ਸੀ, ਗੁਰਦੀਸ਼ ਬਾਈ ਜਿਹੜੇ ਕਰੈਕਟਰ ਦਾ ਕਤਲ ਹੋ ਜਾਂਦਾ। ਤਾਂ ਉਹ ਮੈਂ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਵਾਪਰਦੀਆਂ ਗੱਲਾਂ ਚੋਂ ਲਈਆਂ, ਹਨਾ। ਤੇ ਮੇਰੇ ਮਨ 'ਚ ਇਹ ਗੱਲ ਸੀਗੀ ਕਿ ਯਾਰ ਹੁਣ ਜੇ ਕਬੱਡੀ ਲਈ ਬਣਾਵਾਂਗੇ ਤਾਂ ਨੈਚੁਰਲੀ ਆ ਕਬੱਡੀ ਦੇ ਹੱਕ 'ਚ ਹੀ ਬਣਾਵਾਂਗੇ, ਕਬੱਡੀ ਦੇ ਵਿਰੋਧ 'ਚ ਨਹੀਂ ਬਣਾ ਸਕਦੇ। ਅਸੀਂ ਕਬੱਡੀ ਨੂੰ ਪਿਆਰ ਕਰਦੇ ਹਾਂ ਤਾਂ ਕਬੱਡੀ ਦੇ ਹੱਕ 'ਚ ਬਣਾਵਾਂਗੇ। ਔਰ ਪੰਜਾਬੀ ਕਬੱਡੀ ਨੂੰ ਕਿਵੇਂ ਸੋਚਦੇ ਆ ਔਰ ਕੀ ਕੀ ਪ੍ਰੋਬਲਮਾਂ ਨੇ, ਇਹ ਫਿਰ ਸਾਰੀਆਂ ਗੱਲਾਂ ਇਕੱਠੀਆਂ ਹੋ ਗਈਆਂ।
ਜੀ। ਮੈਂ ਚੈਨਲ ਤੇ ਆ, ਬਸ ਇੱਕ ਮਿੰਟ ਆ ਰਿਹਾ।
ਇਹ ਸ਼ੁਰੂਆਤ ਉਹਨਾਂ ਬਾਦਲ ਸਰਕਾਰ ਦੇ ਜਿਹੜੇ ਕੱਪ ਕਰਾਏ ਸੀਗੇ ਉਹਦਾ ਜ਼ਿਕਰ ਵੀ ਮੈਂ ਕਰਦਾ। ਉਹਦਾ ਉਹਦੇ ਉਹ ਕਹਿੰਦਾ ਕਹਿੰਦਾ ਵੀ ਸਰਕਾਰ ਐਡੇ ਐਡੇ ਵੱਡੇ ਕੱਪ ਕਰਾਉਂਦੀ ਆ, ਹਨਾ, ਇੱਥੋਂ ਤੱਕ ਕਿ ਉਹ ਜਿਹੜੇ ਹੁੰਦੇ ਆ ਨੱਚਣ ਵਾਲੀਆਂ ਕੁੜੀਆਂ, ਕੀ ਕਹਿੰਦੇ ਹੁੰਦੇ ਆ ਉਹਨੂੰ, ਚੀਅਰ ਲੀਡਰ ਤੱਕ ਤੇ, ਹਨਾ, ਜਾਂ ਰਾਤ ਨੂੰ ਲਾਈਟਾਂ ਲਾ ਕੇ ਉਹਨੂੰ ਇੱਕ ਗਲੈਮਰਸ ਬਣਾ ਕੇ ਪੇਸ਼ ਕੀਤਾ ਗਿਆ। ਉਹ ਇੱਕ ਡਾਇਲਾਗ ਆ ਉਹਦਾ, ਕਹਿੰਦਾ ਕਬੱਡੀ ਨੂੰ ਸਾਡੀ ਮਾਂ ਖੇਡ ਆ, ਕਹਿੰਦਾ ਮਾਂ ਤਾਂ ਵੈਸੇ ਹੀ ਬਹੁਤ ਸੋਹਣੀ ਹੁੰਦੀ ਹੈ, ਉਹਨੂੰ ਮੇਕਅਪ ਕਰਕੇ ਸੋਹਣਾ ਨਹੀਂ ਬਣਨਾ ਪੈਂਦਾ ਆਪਦੇ ਪੁੱਤਾਂ ਦੇ ਸਾਹਮਣੇ। ਵੀ ਉਹੀ ਗੱਲ ਆ ਕਿ ਕਬੱਡੀ ਆ ਜਿਹੜੀ, ਉਹ ਤਾਂ ਵੈਸੇ ਹੀ ਬਹੁਤ ਖੂਬਸੂਰਤ ਆ। ਚਲੋ ਸਮੇਂ ਦੇ ਨਾਲ ਕੁਝ ਬਦਲਾਅ ਆ ਸਕਦੇ ਨੇ ਜਿਹੜੇ ਉਹਦੀ ਬਿਹਤਰੀ ਲਈ ਹੋਣ, ਪਰ ਉਹ ਬਦਲਾਵਾਂ ਦਾ ਕੀ ਮਤਲਬ ਜਿਹੜੇ ਹੋਰ ਲੋਕਾਂ ਨੇ ਆਪਦੀਆਂ ਜੇਬਾਂ ਭਰਨ ਲਈ ਕੀਤੇ ਨੇ, ਉਹਨੂੰ ਇੰਨੀ ਜ਼ਿਆਦਾ ਕਮਰਸ਼ੀਅਲ ਕਰਤਾ। ਉਹ ਸਾਰੀਆਂ ਗੱਲਾਂ ਇਹਦੇ 'ਚ ਮਿਲਣਗੀਆਂ ਤੁਹਾਨੂੰ।
ਬੋਬੀ ਜੀ, ਮੇਰਾ ਸਵਾਲ ਤੁਹਾਨੂੰ ਹੈ, ਜਿਵੇਂ ਕਿ ਪੰਜਾਬ ਦੇ ਵਿੱਚ ਜਿਵੇਂ ਜਿਵੇਂ ਨਸ਼ਾ ਹੁੰਦਾ ਰਿਹਾ, ਮਾਪਿਆਂ ਦਾ ਫਿਕਰਾ ਵੱਧਦਾ ਗਿਆ ਕਿ ਸਾਡੇ ਨਿਆਣੇ ਕਿਤੇ ਨਸ਼ੇ ਦੀ ਦਲਦਲ 'ਚ ਨਾ ਫਸ ਜਾਣ। ਫਿਰ ਇੱਕ ਰਾਹ ਚੁਣਿਆ ਜਾਂਦਾ ਕਿ ਸਪੋਰਟਸ ਇੱਕ ਚੰਗੀ ਇਹੋ ਜਿਹੀ ਜਗ੍ਹਾ ਹੈ, ਜੇ ਬੱਚੇ ਸਪੋਰਟਸ ਜੁਆਇਨ ਕਰ ਲੈਣ, ਹੋ ਸਕਦਾ ਨਸ਼ੇ ਤੋਂ ਮੁਕਤੀ ਮਿਲ ਜੇ। ਸਪੋਰਟਸ ਦੇ ਵਿੱਚ ਜਿਹੜੀ ਪ੍ਰਮੁੱਖਤਾ ਦੇ ਨਾਲ ਕਬੱਡੀ ਦੇ ਵਿੱਚ ਨੌਜਵਾਨਾਂ ਨੇ ਜਾਣਾ ਸ਼ੁਰੂ ਕੀਤਾ, ਪਰ ਉਹ ਵੀ ਸਮਾਂ ਆਉਣ ਲੱਗ ਗਿਆ ਕਿ ਖਿਡਾਰੀ ਦੀ ਪੁੜਪੁੜੀ 'ਚੋਂ ਗੋਲੀ ਲੰਘ ਜੇ, ਪਤਾ ਨਹੀਂ ਚੱਲ ਰਿਹਾ। ਕੀ ਲੱਗਦਾ ਕਿ ਮਾਪਿਆਂ ਦਾ ਜਿਹੜਾ ਫਿਕਰ ਹੈ ਹੁਣ ਕਬੱਡੀ ਦੇ ਵਿੱਚ ਵੀ ਵੱਧਦਾ ਜਾ ਰਿਹਾ ਕਿ ਸਾਡੇ ਨਿਆਣੇ ਇਹਦੇ ਵਿੱਚ ਨਾ ਜਾਣ, ਗੋਲੀ ਨਾ ਵੱਜ ਜਾਵੇ?
ਪਹਿਲੀ ਗੱਲ ਤਾਂ ਇਹ ਹੈ ਕਿ ਨਸ਼ਿਆਂ ਤੋਂ ਛੁਟਕਾਰਾ ਪਾਉਣ ਲਈ ਕਬੱਡੀ ਖੇਡੀ ਜਾਵੇ ਨੂੰ ਮੈਂ ਇਹ ਤਰੀਕੇ ਨਾਲ ਦੇਖਦਾ ਕਿ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਿਆ ਜਾਵੇ, ਗਰਾਊਂਡ 'ਚ ਕੱਢਿਆ ਜਾਵੇ ਤੇ ਉਹ ਨਸ਼ੇ ਵੱਲ ਦੇਖਣ ਹੀ ਨਾ। ਦੂਸਰੀ ਗੱਲ ਕਿ ਕੋਈ ਵੀ ਸਪੋਰਟਸ, ਕੋਈ ਵੀ ਖੇਡ ਜਿਹੜੀ ਹੈ ਉਹ ਤਰਤੀਬ ਬੱਧਤਾ ਦੇ ਨਾਲ ਅੱਗੇ ਵੱਧਦੀ ਗਈ ਹੈ। ਕਬੱਡੀ ਨਹੀਂ, ਕਬੱਡੀ ਨਹੀਂ, ਕਿਉਂਕਿ ਕਬੱਡੀ ਪਹਿਲਾਂ ਕੁਛ ਖਿਡਾਰੀਆਂ ਦੀ, ਕੁਛ ਪਲੇਅਰਸ ਦੀ ਸੋਚ ਹੁੰਦੀ ਸੀ ਤੇ ਉਹਨੂੰ ਬਹੁਤਾ ਵਧੀਆ ਤਰੀਕੇ ਨਾਲ ਲਿਆ ਨਹੀਂ ਸੀ ਜਾਂਦਾ, ਕਿਉਂਕਿ ਤੁਹਾਨੂੰ ਕੱਪੜੇ ਲਾਹ ਕੇ ਇੱਕ ਵਾਰੀ ਪਿੰਡਾ ਪੁੱਟਣਾ ਪੈਂਦਾ ਸੀ, ਪਿੰਡਾ ਮਿੱਟੀ ਉਹ ਮਿੱਟੀ ਹੋਣਾ ਪੈਂਦਾ ਸੀ ਔਰ ਉਹਦੇ 'ਚ ਤਾਕਤ ਬਹੁਤ ਸੀ, ਸਮਾਂ ਬਹੁਤ ਸੀ, ਕਲਾਸ ਹੈ ਨਹੀਂ ਸੀ। ਸ਼ਾਇਦ ਕਿਤੇ ਨਾ ਕਿਤੇ ਸਾਡੀ ਨਿਗਾਹ ਦੇ ਵਿੱਚ, ਉਹਨਾਂ ਲੋਕਾਂ ਦੀ ਨਿਗਾਹ ਦੇ ਵਿੱਚ ਕਲਾਸ ਹੈ ਨਹੀਂ ਸੀ। ਹੁਣ ਪੈਸੇ ਦੀ ਦੌੜ, ਜਿਹੜੀ ਇਨਵੋਲਵਮੈਂਟ ਪੈਸੇ ਦੀ ਹੋ ਗਈ, ਪੈਸਾ ਪਲੇਅਰਸ ਨੂੰ ਮਿਲੇ, ਜ਼ਰੂਰ ਮਿਲੇ, ਪਰ ਪਲੇਅਰਸ ਤੋਂ ਪੈਸਾ ਖੋਹਿਆ ਜਾਵੇ, ਇਹ ਜਿਹੜਾ ਚਲੰਤ ਹੋਇਆ, ਜਿਹੜਾ ਇਹ ਚਲਨ ਹੋਇਆ, ਇਹ ਮਾਰੂ ਹੈ। ਉਹਦੇ ਕਰਕੇ ਗੋਲੀਆਂ ਚੱਲੀਆਂ ਨੇ, ਕਿਉਂਕਿ ਰਿਕਗਨੀਸ਼ਨ ਜਿਹੜੀ ਹੈ ਕਬੱਡੀ ਨੂੰ ਓਨਾ ਉੱਚਾ ਪੱਧਰ ਹਲੇ ਮਿਲਿਆ ਨਹੀਂ। ਅਸੀਂ ਦਵਾਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਸਰਕਾਰਾਂ ਨੇ ਸੋਚਿਆ ਹੀ ਨਹੀਂ। ਜਦੋਂ ਸਰਕਾਰਾਂ ਨੇ ਸੋਚਿਆ ਤਾਂ ਉਹਦੇ ਤੇ ਰਾਜਨੀਤੀ ਭਾਰੂ ਸੀ। ਜਿਵੇਂ ਬਾਈ ਜੀ ਉਹਨਾਂ ਨੇ ਗੱਲ ਕੀਤੀ ਹੈ ਕਿ ਵਰਲਡ ਕੱਪ ਕਰਾਓ, ਜ਼ਰੂਰ ਹੋਣੇ ਚਾਹੀਦੇ ਨੇ, ਕਬੱਡੀ ਦੇ ਸੁਧਾਰ ਵਾਸਤੇ ਹੋਣੇ ਚਾਹੀਦੇ ਨੇ, ਕਬੱਡੀ ਪਲੇਅਰਾਂ ਦੇ ਸੁਧਾਰ ਵਾਸਤੇ ਹੋਣੇ ਚਾਹੀਦੇ ਨੇ, ਰੂਲਸ ਵਾਸਤੇ ਸੁਧਾਰ ਹੋਣਾ ਚਾਹੀਦਾ, ਨਾ ਕਿ ਸੋਹਣੀਆਂ ਲਾਈਟਾਂ, ਚਮਚਮਾਉਂਦੀਆਂ ਲਾਈਟਾਂ 'ਚ ਲੋਕਾਂ ਨੂੰ ਨਾਲ ਲਾ ਕੇ ਵੀ ਇਹ ਫਲਾਣੇ ਇੱਕ ਵਿਅਕਤੀ ਵਿਸ਼ੇਸ਼ ਨੇ ਪ੍ਰੋਗਰਾਮ ਕੀਤਾ। ਉਸ ਪ੍ਰੋਗਰਾਮ ਦੇ ਵਿੱਚ ਜਿਵੇਂ ਆਪਾਂ ਪੁੱਛਦੇ ਹਾਂ ਫਲਾਣਿਆਂ ਦੇ ਵਿਆਹ 'ਚ ਕੌਣ ਕੌਣ ਆਇਆ ਸੀ, ਉਹ ਵਰਲਡ ਕੱਪ ਦੇ ਕਿਹਨੇ ਕਰਵਾਇਆ ਤੇ ਉਹਦੇ 'ਚ ਕੌਣ ਕੌਣ ਆਇਆ ਸੀ, ਉਹ ਗੱਲ ਕਬੱਡੀ ਦੇ ਨਾਲ ਤਾਂ ਹੋਈ ਨਾ। ਉਦੋਂ ਫਿਰ ਦੁੱਖ ਲੱਗਿਆ, ਉਦੋਂ ਜ਼ਰੂਰ ਗੈਂਗ ਵਾਰ ਆ ਗਿਆ, ਪਰ ਜਿਹੜਾ ਮੁੱਢ ਹੈ ਉਹ ਇਹੀ ਹੈ ਕਿ ਪਲੇਅਰਸ ਖੇਡ ਪਹਿਲਾਂ, ਨਸ਼ੇ ਬਾਅਦ 'ਚ। ਨਸ਼ੇ ਆਉਂਦੇ ਹੀ ਨਹੀਂ ਜੇ ਖਿਡਾਰੀ, ਜੇ ਬੱਚੇ ਖੇਡਣ ਚਲੇ ਜਾਣ। ਪਹਿਲਾਂ ਚਾਰ ਚਾਰ ਹੁੰਦੇ ਸੀ, ਛੇ ਛੇ ਹੁੰਦੇ ਸੀ। ਮੈਂ ਬਾਰ-ਬਾਰ ਰੌਲਾ ਪਾਉਣਾ, ਮੀਡੀਆ ਅੱਗੇ ਇਹ ਸੁਨੇਹਾ ਦਿੰਦਾ ਕਿ ਛੇ ਛੇ ਜਵਾਕ ਸੀ। ਮੇਰੇ ਪਹਿਲੀ ਵਾਰ ਜਦੋਂ ਮੇਰੀ ਮਾਂ ਨੇ ਮੈਨੂੰ ਕੁੱਟਿਆ ਸੀ ਤਾਂ ਉਹਨੂੰ ਇਹੀ ਮਾਣ ਹੋਏਗਾ ਕਿ ਉਹਦੇ ਤਿੰਨ ਪੁੱਤ ਨੇ, ਤੇ ਮੈਂ ਲੜ ਕੇ ਮੇਰੇ ਇੱਥੇ ਭੂਕਣਾ ਮਾਰਿਆ ਤੇ ਖੂਨ ਨਿਕਲੇ, ਉਹਨੂੰ ਰੱਤੀ ਦਰਦ ਨਾ ਆਇਆ, ਉਹਨੇ ਸ਼ੋਅ ਨਹੀਂ ਕੀਤਾ ਮੈਨੂੰ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਮਾਂ ਮੈਂ ਮਰਨਾ ਹੈ। ਕਹਿੰਦੀ ਕਿਵੇਂ? ਗੁੱਸਾ ਸੀ, ਮੈਂ ਲਫ਼ਜ਼ ਤਾਂ ਨਹੀਂ ਉਵੇਂ ਬੋਲੂੰਗਾ ਕਿਉਂਕਿ ਮਾਂ ਦੀ ਰੀਸ ਮੈਂ ਕਰ ਹੀ ਨਹੀਂ ਸਕੂੰਗਾ। ਕਹਿੰਦੇ ਕਿਵੇਂ? ਮੈਂ ਕਿਹਾ ਮੈਂ ਪਾਣੀ 'ਚ ਡੁੱਬ ਕੇ ਮਰੂੰ। ਕਹਿੰਦੀ ਕੁੱਤਿਆ ਉਰਲੀ ਨਹਿਰ 'ਚ ਪਾਣੀ ਘੱਟ ਹੈ, ਪਰਲੀ 'ਚ ਡੁੱਬ ਕੇ ਮਰੀਂ। ਕਿਉਂਕਿ ਉਹਨੂੰ ਕੌਨਫੀਡੈਂਸ ਸੀ ਇਹ ਮਰੇਗਾ ਨਹੀਂ, ਉਹਨੂੰ ਪਤਾ ਸੀ। ਸ਼ਾਇਦ ਉਹਨੂੰ ਇਹ ਹੌਸਲਾ ਸੀ ਕਿ ਦੋ ਮੇਰੇ ਜਿਹੜੇ ਦੂਜੇ ਨੇ ਨਾ ਉਹ ਇਹਨੂੰ ਮੋੜ ਲਿਆਉਣਗੇ, ਕੁੱਟ ਕੇ ਬਚਾ ਲਿਆਉਣਗੇ। ਤੇ ਮੈਂ ਵੀ ਸਾਰਾ ਦਿਨ ਬੰਟੇ ਖੇਡਦਾ ਰਿਹਾ, ਰਾਤ ਨੂੰ ਜਵਾਕ ਘਰੋਂ ਘਰੀ ਮੁੜ ਗਏ ਤੇ ਮੈਂ ਇਕੱਲਾ ਰਹਿ ਗਿਆ। ਫੇਰ ਮੈਨੂੰ ਲੈ ਕੇ ਗਏ ਘਰੇ, ਨਿੱਕਾ ਜਿਹਾ ਸਾਡਾ ਪਿੰਡ ਹੈ। ਸੋ ਹੁਣ ਦੀਆਂ ਮਾਵਾਂ ਨੇ ਇੱਕ ਇੱਕ ਜੰਮਿਆ ਹੋਇਆ, ਮੇਰਾ ਵੀ ਇੱਕੋ ਹੀ ਹੈ। ਤੇ ਸ਼ੁਕਰ ਹੈ ਇਹ ਜਦੋਂ ਨੌਵੀਂ ਦਸਵੀਂ ਚ ਕੈਨੇਡਾ ਚਲੇ ਗਿਆ ਸੀ, ਸਵਾ ਕੁਆਂਟਲ ਦਾ ਹੋ ਕੇ ਉੱਥੋਂ ਆਇਆ ਸੀ, ਆਉਣ ਸਾਰ ਫਿਰ ਇਹਨੇ ਜੋ ਮਿਹਨਤ ਕੀਤੀ ਆਪਦੇ ਸਰੀਰ ਤੇ। ਤੇ ਸਾਡੀ ਪਿਓ ਪੁੱਤ ਦੀ ਜੇ ਲੜਾਈ ਹੁੰਦੀ ਆ ਤਾਂ ਉਸੇ ਦਿਨ ਹੁੰਦੀ ਆ ਜਦੋਂ ਮੈਂ ਇਹਨੂੰ ਕਹਿਣਾ ਵੀ ਤੂੰ ਮੇਰਾ ਪੁੱਤ ਬਣ ਕੇ ਮੇਰਾ ਆਹ ਕੰਮ ਕਰ ਦੇ, ਤੇ ਇਹਦੇ ਜਿੰਮ ਦਾ ਟਾਈਮ ਹੁੰਦਾ ਉਦੋਂ ਫਿਰ ਇਹਦੀਆਂ ਅੱਖਾਂ ਪਾ ਪਾ ਪੱਕੇ ਆਨੇ ਹੋ ਜਾਂਦੇ ਨੇ, ਇਉਂ ਕੱਢਦਾ ਫਿਰ ਪਤਾ ਨਹੀਂ ਕਿੱਥੋਂ ਲਿਆ ਆਉਂਦਾ। ਤੇ ਮੈਂ ਹੁਣ ਕਹਿੰਦਾ ਹੀ ਨਹੀਂ ਇਹਨੂੰ, ਫਿਰ ਮੈਨੂੰ ਚੰਗਾ ਲੱਗਦਾ ਜਦੋਂ ਇਹ ਜਿੰਮ ਜਾਂਦਾ, ਆਪਦੀ ਬਾਡੀ ਨੂੰ ਮੈਂ ਅੱਜ ਆਹ ਨਹੀਂ ਖਾਣਾ, ਮੇਰੀ ਡਾਈਟ ਆਹ ਆ, ਉਹ ਨਹੀਂ ਖਾਂਦਾ। ਪਰ ਇਹ ਪਾਊਡਰ ਪੂਡਰ ਜੇ ਨਹੀਂ ਖਾਂਦਾ, ਹਾਂ ਉਹ ਘੋਲ ਕੇ ਜਿਹੜੇ ਜਵਾਕ ਆਏ ਖਾ ਲੈਂਦੇ ਨੇ ਉਹ ਨਹੀਂ ਖਾਂਦਾ, ਆਪਦੇ ਖਾਣ ਪੀਣ ਦਾ ਸਿਹਤ ਦਾ ਖਿਆਲ ਰੱਖਦਾ। ਸੋ ਮੈਨੂੰ ਤਾਂ ਮਾਣ ਹੈ ਕਿ ਹਰ ਇੱਕ ਪੰਜਾਬੀ ਮਾਂ ਬਾਪ ਆਪਦੇ ਬੱਚੇ ਨੂੰ ਸਵੇਰੇ ਕੁੱਟ ਕੇ ਬਾਹਰ ਕੱਢਿਆ ਕਰਨ। ਪਹਿਲੀ ਵਾਰੀ ਮੈਂ ਇੰਟਰਨੈਟ ਧੱਕੇ ਨਾਲ ਬੰਦ ਹੁੰਦਾ ਦੇਖਿਆ ਸੀ ਜਦੋਂ ਰਾਮ ਰਹੀਮ ਜੀ ਦਾ ਚੱਕਰ ਪਿਆ ਸੀ ਪੰਚਕੂਲੇ, ਤੇ ਇੱਕ ਪਿੰਡ ਹੈ ਨਾਭੇ ਦੇ ਨਾਲ ਥੂਹੀ, ਥੂਹੀ ਦੇ ਪਿੰਡ ਵੜਦੇ ਹੀ ਖੱਬੇ ਹੱਥ ਗੁਰਦੁਆਰਾ ਤੇ ਸੱਜੇ ਹੱਥ ਗਰਾਊਂਡ। ਨਾ ਕਦੇ ਮੈਂ ਕੋਈ ਗੁਰਦੁਆਰੇ ਦੇਖਦਾ ਤੇ ਨਾ ਕਦੇ ਗਰਾਊਂਡ। ਇੱਕ ਦਿਨ ਮੈਂ ਸ਼ਾਮ ਨੂੰ ਚਲੇ ਗਿਆ, ਮੈਨੂੰ ਨਹੀਂ ਸੀ ਪਤਾ ਇੰਟਰਨੈਟ ਬੰਦ ਹੋ ਗਿਆ, ਤੇ ਮਾਰ ਕੇ ਗੁਰਦੁਆਰੇ ਵੀ ਲਾਈਨ ਲੱਗੀ ਹੋਈ ਬੀਬੀਆਂ ਦੀ ਸਿਰ ਢੱਕ ਕੇ, ਤੇ ਇੱਧਰ ਜਵਾਕ ਵੀ ਕੌਡੀ ਬੰਟੇ ਤੇ ਗੁੱਲੀ ਡੰਡਾ ਲੈ ਕੇ ਫੁੱਟਬਾਲ ਵਾਲੀਬਾਲ, ਪਤਾ ਨਹੀਂ ਗਰਾਊਂਡ 'ਚ ਧੱਕਾ ਪਵੇ। ਮੈਂ ਕਿਹਾ ਇਹਨਾਂ ਨੂੰ ਕੀ ਹੋ ਗਿਆ? ਕਹਿੰਦਾ ਇੰਟਰਨੈਟ ਬੰਦ ਹੋ ਗਿਆ।
ਹੁਣ ਮੈਂ ਇਹ ਤਾਂ ਨਹੀਂ ਕਹਿੰਦਾ ਕਿ ਇੰਟਰਨੈਟ ਬੰਦ ਕਰ ਦਿਓ, ਪਰ ਬੱਚਿਆਂ ਵਾਸਤੇ ਜ਼ਰੂਰ ਇੰਟਰਨੈਟ ਬੰਦ ਕਰਿਆ ਕਰੋ, ਘੰਟਾ ਦੋ ਘੰਟੇ ਕੁੱਟ ਕੇ ਚਾਹੇ ਭੇਜਿਆ ਕਰੋ। ਸੋ ਕਬੱਡੀ ਨਾਲ ਜੁੜਨ, ਆਪਦੀ ਜੜ੍ਹਾਂ ਨਾਲ ਜੁੜਨ, ਇੱਦਾਂ ਦਾ ਮੇਰਾ ਸੋਚ ਹੈ ਪੰਜਾਬ ਵਾਸਤੇ।
ਧਾਲੀਵਾਲ ਸਾਹਿਬ, ਤੁਹਾਡਾ ਕਬੱਡੀ ਨਾਲ ਕਿੱਦਾਂ ਦਾ ਤਾਲੁਕ ਹੈ?
ਮੈਂ ਅੱਜ ਵੀ, ਕੱਲ੍ਹ ਮੈਨੂੰ ਬਹੁਤ ਖੂਬਸੂਰਤ ਦਿਨ ਸੀ ਕਿਉਂਕਿ ਮੇਰੇ ਇਲਾਕੇ ਦੇ ਪਿੰਡ ਲਸੋਈ ਦੇ ਵਿੱਚ ਕਬੱਡੀ ਟੂਰਨਾਮੈਂਟ ਆ ਸੱਤ ਅੱਠ ਨੌ ਦਾ, ਬਾਈ ਜੀ ਹੋਣਾ ਕਰਕੇ ਮੈਨੂੰ ਜਾਣਾ ਪਿਆ ਤੇ ਮੈਨੂੰ ਬਹੁਤ ਚੰਗਾ ਲੱਗਿਆ, ਬਹੁਤ ਚੰਗਾ ਲੱਗਿਆ। ਮੈਨੂੰ ਬਚਪਨ ਯਾਦ ਆਇਆ। ਖੇਡ ਖੇਡੋਂ ਤਾਂ ਮੈਂ ਡਰਦਾ ਇਹਨੂੰ, ਮੈਂ ਤਾਂ ਬੰਟਿਆਂ ਬੁੰਟਿਆਂ ਵਾਲਾ ਹੀ ਆ ਭਰਾਵਾ, ਗੁੱਲੀ ਡੰਡੇ ਵਾਲਾ ਨਾ ਹੈ, ਇਹ ਮੇਰੇ ਵੱਸ ਦੀ ਨਹੀਂ ਗੀ। ਆਹ ਖੇਡ ਲੈਂਦਾ, ਜੈਸੇ ਉਹ ਪਾ ਲੈਂਦਾ ਕਦੇ ਕਦੇ, ਤੇ ਮੇਰਾ ਬਹੁਤ ਜ਼ਿਆਦਾ ਨਹੀਂ ਰਿਹਾ। ਪਰ ਮੈਂ ਅੱਜ ਵੀ ਜਾਂਦਾ, ਬਹੁਤ ਸਾਰੇ ਟੂਰਨਾਮੈਂਟਸ ਤੇ ਜਾਂਦਾ, ਮੈਨੂੰ ਬਹੁਤ ਸੋਹਣਾ ਲੱਗਦਾ ਜਦੋਂ ਕਮੈਂਟੇਟਰ ਕਹਿੰਦਾ ਸ਼ੀਣੀ ਮਾਂ ਦਾ ਜਾਇਆ ਪੁੱਤ ਹੁਣ ਪਾਉਣ ਚੱਲਿਆ ਰੇਡ, ਤੇ ਸੁੱਖਾ ਰੇਡਰ ਐ ਲੈ ਮੂਹਰੋਂ ਪੈ ਗਿਆ ਬਈ ਜੱਫਾ ਤਾਰੇ ਨਾਲ, ਤੇ ਫਿਰ ਉਹ ਤੀਹ ਸੈਕਿੰਡ ਹੁੰਦੇ ਨੇ ਟੋਟਲ ਉਹਦੇ ਵਿੱਚ ਜਦੋਂ ਉਂਗਲ ਚੱਕ ਕੇ ਆਉਂਦਾ। ਹਰਜੀਤ ਬਾਜਾਖਾਨਾ ਜਦੋਂ ਬਾਜੇ ਖਾਨੇ ਵਾਲਾ ਐ ਕੋਡਾ ਹੋ ਕੇ ਪਿੱਛੇ ਨੂੰ ਬਾਹਾਂ ਮਾਰ ਕੇ ਅੱਗੇ ਵੱਧਦਾ ਸੀ ਬਾਜ ਵਾਂਗੂ, ਉਹ ਬਹੁਤ ਸੋਹਣਾ ਲੱਗਦਾ ਸੀ। ਫਿੱਡੂ, ਪਾਲਾ, ਸਾਰੇ, ਇਵਨ ਪਾਕਿਸਤਾਨ ਵਾਲੇ ਡੋਗਰ ਹੋਣੀ ਵੀ ਬੜੇ ਚੰਗੇ ਲੱਗਦੇ ਨੇ ਜਦੋਂ ਐਡੇ ਐਡੇ ਪਲੇਅਰ ਖੇਡਦੇ ਨੇ, ਸੋਹਣਾ ਲੱਗਦਾ। ਮੇਰੀ ਮਾਂ ਖੇਡ ਕਬੱਡੀ ਹੈ, ਮੈਨੂੰ ਪਿਆਰੀ ਹੈ, ਬਹੁਤ ਪਿਆਰੀ ਹੈ। ਅਫਸੋਸ ਕਿ ਮੈਨੂੰ ਮੇਰਾ ਪਿੰਡ ਛੋਟਾ ਸੀ, ਪਲੇਅਰ ਜ਼ਿਆਦਾ ਨਹੀਂ ਸੀ ਤੇ ਮੈਂ ਖੇਡ ਨਹੀਂ ਸਕਿਆ।